ਡੈਂਸ ਆਫ ਕਰੋ ਬਹੁਤ ਔਖਾ ਐ ਵੈਕਸੀਡੈਂਟ ਹੋਇਆ ਟਰਾਲੀ ਨਾਲ ਉਹਨਾਂ ਕੋਈ ਇਨਸਾਫ ਨਹੀਂ ਜੇ ਕੀਤਾ ਵੀ ਕਿੰਨੀ ਤਰੀਕ ਨੂੰ ਐਕਸੀਡੈਂਟ ਹੋਇਆ ਹੈ ਜੀ ਉਹ ਮਹੀਨੇ ਤਰੀਕ ਵਾਲੇ ਦਿਨ ਹੋਇਆ ਜੀ ਤੇ ਕਿਰੀ ਕਿਰੀ ਹੁਣ ਮੋਤੀ ਹੁਣ ਮੋਤੀ ਮੇਰੀ ਪਰਜਾਈ ਮੇਰੀ ਪਰਜਾਈ ਦੀ ਤੇ ਮੇਰੀ ਭਤੀਜੀ ਦੀ ਅੱਛਾ ਪਹਿਲੇ ਕਿਰੀ ਹੋਂ ਤੋਂ ਵੀ ਮੇਰੀ ਭਤੀਜੀ ਦੀ ਦਾ ਹੱਥ ਹੋਈ ਸੀ ਪਹਿਲੇ ਉਹਦਾ ਨਾਮ ਮਨਵੀਤ ਕਿੰਨੀ ਉਮਰ ਹੈ ਉਮਰ ਹੈਗੀ 13 ਸਾਲ ਅੱਛਾ ਤੇ ਹੁਣ ਕਿਹਨੇ ਡੈਥ ਹੋਈ ਹੈ ਹੁਣ ਮੇਰੀ ਪਰਜਾਈ ਦੀ ਡੈਥ ਹੋਈ ਜੇ ਕਿੰਨੀ ਉਮਰ ਹੈ ਉਹਨਾਂ ਦੀ ਉਮਰ ਦਾ ਨਹੀਂ ਜੀ ਕੀ ਮੰਗ ਕਰਦੇ ਆ ਅਸੀਂ ਉਹ ਮੰਗ ਕਰਦੇ ਆ ਸਾਡਾ ਇਨਸਾਫ ਹੋਵੇ ਸਾਨੂੰ ਇਨਸਾਫ ਦੋ ਹਈ ਇਹੋ ਮੰਗ ਜੇ ਸਾਡੀ ਕੀ ਨਾਮ ਦਾ ਡਰ ਤੇ ਕੀ ਗੱਲ ਹੋਈ ਸੂਤਾ ਸਿੰਘ ਜੀ ਮੈਂ ਪਿੰਡ ਰਾਮਪੁਰੇ ਤੋਂ ਬੋਲਣ ਆ ਜਦ ਮੈਂ ਸਗਨ ਤੇ ਨਾਲ ਜਾਣ ਲਈ ਬਾਰ ਬੱਚਿਆਂ ਨੂੰ ਤਿਆਰ ਕੀਤਾ ਤੇ ਰਸਤੇ ਵਿੱਚ ਇੱਕ ਟਰਾਲੀ ਦੇ ਨਾਲ ਖਹਿ ਗਿਆ ਕਹਿ ਕੇ ਨਾਲ ਕੀ ਉਹਨਾਂ ਨੂੰ ਹਾਰਨ ਮਾਰਿਆ ਤੇ तो ड्राइवर ने गाड़ी ट्रैक्टर तीन जाने ते मेरी घर मेरी बच्ची दोनों के अरु रश्मि सैनिक हाई स्कूल के दसवीं के एक सौ पैंतीस विद्यार्थियों ने की फर्स्ट डिविजन प्राप्त स्कूल की डायरेक्टर मैडम अस्मिता राव यादव जी और स्टाफ ने बच्चों को दी हार्दिक शुभकामनाएं इसमें से गौरी गुप्ता आई फर्स्ट जिसने 92.76 अंक प्राप्त किए दूसरे स्थान पर आई श्रेया बबर जिसने 92.3 अंक प्राप्त किए तीसरे स्थान पर आए नयन अरोड़ा जिसने 91.7 अंक प्राप्त किए एक और विद्यार्थी तीसरे स्थान पर आया कपिष पंत सोतरा ने किए 91% बोल रहा, कह रहा कि ना है कि नामो कोई या आपकी कोई एक्सीडेंट का कारण नहीं कोई बताया ना सानो की वो बताया आप ट्रॉली आ रही समझ गए हां जी हां जी कुल के दसन दे जी सर ਇਹੀ ਬਾਤ ਹੈ ਵੀ ਐਕਸੀਡੈਂਟ ਜਰੂਰ ਹੋਇਆ ਹੈ ਵਾਰਦਾਤ ਤੇ 19 ਤਰੀਕ ਵਾਲੇ ਦਿਨ ਤੇ ਪੁਲਿਸ ਵਾਲਿਆਂ ਨੂੰ ਇਹ ਹੁਣ ਵੀ ਮੈਨੂੰ ਕਹਿਣ ਦਿਆ ਹੈ ਵੀ ਇੱਥੇ ਜੋ ਵੀ ਕਰਨਾ ਰਜਾਈਨਾਮਾ ਕਰ ਸਕਦਾ ਹੈ ਇੱਥੇ ਤੋਂ ਕੁਝ ਮੇਰੇ ਸਾਥ ਮੇਰੇ ਸਾਲਾ ਸਾਹਿਬ ਜੀ ਇਹ ਲੋਕ ਕਹਿੰਦਾ ਕੌਣ ਕਹਿੰਦਾ ਸੀ ਜੀ ਤੁਹਾਨੂੰ ਰਜਾਈਨਾਮਾ ਇਹ ਜਗਿੰਦਰ ਥਾਣੇਦਾਰ ਅੱਛਾ ਹਾਂਜੀ ਹਾਂਜੀ ਫਰਮਾਂ ਕੀ ਕਰਦੇ ਪ੍ਰਸ਼ਾਦ ਮੰਗ ਆਹੀ ਆਪਣਾ ਇਨਸਾਫ ਮੰਗਦੇ ਆਂ ਵੀ ਨਿਗਿੰਗ ਦੇ ਬੱਚੇ ਕਿਤਰਾ ਦਾ ਭਵਿੱਖ ਹੈ ਇਹਨਾਂ ਦੀ ਪੜ੍ਹਾਈ ਲਿਖਾਈ ਦਾ ਕਿਤਰਾ ਦਾ ਸੋਚਣਾ ਪਏਗਾ ਸਰਕਾਰ ਕੋ ਇਹ ਹੀ ਭਵਿੱਖ ਮੰਗਦੇ ਆਂ ਠੀਕ ਹੈ ਹਾਂਜੀ ਭਾਜੀ ਕੀ ਨਾਮ ਦਾ ਭਾਜੀ ਮੇਰਾ ਨਾਮ ਗੁਰਜੀਤ ਆ ਭਾਜੀ ਕੀ ਗੱਲ ਹੋਈ ਹੈ ਭਾਜੀ ਜਿਹੜੇ ਮੇਰੇ ਭਾਂਜੀ ਨੇ ਔਰ ਭਾਜੀ ਨੇ ਉਹ ਉਹਨਾਂ ਦੀ ਬੇਟੀ ਸੀਗੀ ਨਾਲ ਉਹ ਜਾ ਰਹੇ ਸੀਗੇ ਕਿਤੇ ਠੀਕ ਆ ਉਧਰੋਂ ਇਧਰੋਂ ਟਰਾਲੀ ਵੀ ਜਾ ਰਹੀਗੀ ਇਹਨਾਂ ਨੇ ਹੋਰਨ ਦਿੱਤਾ ਕਿ ਸਾਨੂੰ ਸਾਈਡ ਦਿੱਤੀ ਜਾਵੇ ਜੋ ਕਿ ਟਰਾਲੀ ਵਾਲੇ ਨੇ ਪਹਿਲਾਂ ਸਾਈਡ ਦਿੱਤੀ ਆ ਬਾਅਦ ਵਿੱਚ ਸਾਈਡ ਦੇ ਕੇ ਮੌਕੇ ਤੇ ਉਹਨਾਂ ਨੇ ਸਾਈਡ ਦੇ ਕੇ ਫਿਰ ਮੌਕੇ ਤੇ ਉਹ ਕੱਚੇ ਲਾਤੀ ਆ ਜੋਗੀ ਉਹਨਾਂ ਦਾ ਵਿੱਚ ਵਜਣ ਕਰਨ ਉਹਨਾਂ ਦੀ ਬੇਟੀ ਆ ਉਹ ਟਾਇਰ ਦੇ ਥੱਲੇ ਆ ਗਈ ਆ ਬੇਟੀ ਉਹਨਾਂ ਦੇ ਟਾਇਰ ਥੱਲੇ ਆ ਗਈ ਆ ਉਹਨਾਂ ਦੀ ਬੇਟੀ ਬਚਾਉਂਦੇ ਬਚਾਉਂਦਾ ਉਹਦੀ ਮਾਂ ਵੀ ਥੱਲੇ ਆਈ ਆ ਜੋਗੀ ਉਹਨਾਂ ਦੇ ਛੱਟ ਗੁੱਜੀ ਲੱਗੀ ਹੋਈ ਸੀ ਸੀਰੀਅਸ ਸੀ ਇਹਨਾਂ ਨੇ ਮੈਂ 20 ਦਿਨਾਂ ਗਿਆ ਜੋ ਵੀ ਬਣਿਆ ਮੈਂ ਆਪਣੇ ਕੋਲੋਂ ਲਾਉਂਦਿਆ ਠੀਕ ਆ ਭਾਜੀ ਮੇਰੇ ਲੋਕ ਉਹਨਾਂ ਦਾ ਕੋਈ ਸਾਥ ਨਹੀਂ ਆ ਠੀਕ ਹੈ ਉਹ ਆਉਂਦੇ ਆ ਮੈਨੂੰ ਧਮਕੀਆਂ ਦਿੰਦੇ ਆ ਜਾ ਕਰ ਲਓ ਜੋ ਕਰਨਾ ਹੋ ਕੋਣ ਉਹ ਟ੍ਰੈਲੀ ਡੈਕਟਰ ਵਾਲੇ ਕੋਣ ਉਹ ਕੋਣ ਹੈ ਵਿਅਕਤੀ ਕੋਈ ਐਮ ਐਲ ਏ ਹੈ ਜਾਂ ਕੋਈ ਸਰਪੰਚ ਵਾ ਕੋਣ ਹੈ ਪਾਜੀ ਉਹ ਕਹਿੰਦੇ ਆ ਵੀ ਸਾਡੇ ਕੋਲ ਪਾਵਰ ਹੈਗੀਆਂ ਵਾ ਅਸੀਂ ਕਰ ਲਾਂਗੇ ਤੁਸੀਂ ਕਿਹੜੇ ਲੀਡਰਾਂ ਨਾਲ ਸੰਬੰਧ ਰੱਖਦੇ ਹੋ ਪਾਜੀ ਲੀਡਰਾਂ ਨਾਲ ਉਹ ਆਉਂਦੇ ਕਾਲੀਆਂ ਨਾਲ ਅੱਛਾ ਹਾਂਜੀ ਉਹ ਤੁਮ ਧਮਕੀਆਂ ਲਾਉਂਦੇ ਨੇ ਹਾਂਜੀ ਧਮਕੀਆਂ ਲਾਉਂਦੇ ਨੇ ਉਹ ਮੇਰੇ ਭਾਜੀ ਵੇਖੋ ਜਿਨ੍ਹਾਂ ਦੀ ਬੱਚੀ ਆ ਜਿਨ੍ਹਾਂ ਦੀ ਵਾਈਫ ਆ ਜਿਨ੍ਹਾਂ ਨੇ ਲੌਂਗ ਟਾਈਮ ਉਹਨਾਂ ਨੇ ਟਾਈਮ ਬਤਾਉਣਾ ਆਪਣੀ ਫੈਮਿਲੀ ਨਾਲ ਹਨਾ ਉਹ ਆਪਣਾ ਪਰਿਵਾਰ ਲੈ ਕੇ ਜਾ ਰਹੇ ਆ ਤੇ ਉਲਟਾ ਇਲਜ਼ਾਮ ਲਾ ਰਹੇ ਮੇਰੇ ਭਰਾ ਭਾਜੀ ਦੇ ਔਰ ਦੀਦੀ ਦੇ ਵੀ ਇਹਨਾਂ ਦੇ ਹਸਬੰਦ ਨੇ ਦਾਰੂ ਪੀਤੀ ਹੋਈ ਸੀ ਤੇ ਜੋ ਇਹ ਦਾਰੂ ਪੀਂਦੇ ਕਰਕੇ ਹੋਇਆ ਉਲਟਾ ਇਲਜ਼ਾਮ ਲਾ ਕੇ ਕਹਿੰਦੇ ਆ ਜੋ ਕਰ ਲੋ ਜੋ ਕਰਨਾ अच्छा देख ਉਹਨਾਂ ਦੀ ਕਿੰਨੀ ਕਿੰਨੀ ਉਮਰ ਸੀ ਬੇਟੀ ਦੀ ਕਿੰਨੀ ਉਮਰ ਸੀ ਆਂਟੀ ਦੀ ਉਹਨਾਂ ਦੀ ਉਹਨਾਂ ਦੀ ਵਾਈਫ ਦੀ ਕਿੰਨੀ ਉਮਰ ਸੀ ਜਿਹੜੀ ਬੇਟੀ ਸੀਗੀ ਉਹਨਾਂ ਦੀ 13 13 ਤੋਂ 12 ਸਾਲ ਸੀਗੀ ਤੇ ਜੋ ਮੇਰੀ ਦੀਦੀ 43 ਸਾਲ ਤੋਂ 45 ਸਾਲ ਦੇ ਵਿੱਚ ਵਿੱਚ ਸੀਗੀ ਹੁਣ ਕੀ ਤੁਹਾਡੀ ਮੰਗ ਹੈ ਸਰ ਮੈਂ ਮੰਗ ਕਰਦਾ ਇੱਕ ਤੇ ਸਾਡੀ ਮੇਰੀ ਪਾਂਜੀ ਗਈ ਆ ਉਹਦੇ ਮਗਰ ਮੇਰੀ ਭੈਣ ਵੀ ਚਲ ਗਈ ਮੇਰੇ ਇਹ ਤੇ ਦੋਵੇਂ ਚਲ ਗਏ ਕਤਲ ਹੋ ਗਿਆ ਮੇਰਾ ਮੈਂ ਸਰਕਾਰ ਤੋਂ ਕਾਨੂੰਨੀ ਕਾਰਵਾਈ ਮੰਗਦਾ ਇਹਨਾਂ ਨਾਲ ਇਨਸਾਫ ਮੰਗਦਾ ਮੈਨੂੰ ਇਨਸਾਫ ਚਾਹੀਦਾ ਠੀਕ ਹੈ ਮੈਨੂੰ ਬਿਆਨ ਲਿਖਾਉਣ ਮੈਂ ਹੁਣੇ ਕਾਰਵਾਈ ਕਰ ਦਿੰਦਾ ਜੀ ਜਿਹੜਾ ਮੈਨੂੰ ਸਾਹਿਬ ਜੀ ਬਿਆਨ ਲਿਖਾਉਣ ਮੈਂ ਕਾਰਵਾਈ ਕਰ ਦਿੰਦਾ ਜਿਹੜੀ ਮਰਜ਼ੀ ਮੇਰੇ ਕੋਲ ਕਾਰਵਾਈ ਕਰਾਉਣ ਜੇ ਐਕਸੀਡੈਂਟ ਹੋਇਆ ਤੇ ਮੈਂ ਕਾਰਵਾਈ ਕਰ ਦਿੰਦਾ ਜੀ ਮੈਨੂੰ ਬਿਆਨ ਲਿਖਾਉਣ ਮੈਂ ਹੁਣੇ ਕਾਰਵਾਈ ਕਰ ਦਿੰਦਾ ਤੁਸੀਂ ਉੱਥੇ ਹਸਪੀਟਲ ਤੇ ਨਹੀਂ ਕਿਹਾ ਉਹਨਾਂ ਨੇ ਨਾ ਜੀ ਨਾ ਮੈਨੂੰ ਕੀ ਲੋੜ ਹੈ ਜੀ ਕਹਿਣ ਦੀ ਕਰੋ ਰਿਪੋਰਟ ਲਿਖੋ ਫਿਰ ਲਿਖਾਉਣ ਜੀ ਬਿਆਨ ਮੈਂ ਹੁਣੇ ਕਾਰਵਾਈ ਕਰ ਦਿੰਦਾ ਬਿਲਕੁਲ ਨਹੀਂ ਜੀ ਤੁਸੀਂ ਕਿਹਾ ਉੱਥੇ ਬਿਲਕੁਲ ਨਹੀਂ ਜੀ ਨਾ ਸਿਵਲੋਂ ਇੱਥੇ ਹੀ ਕਰ ਲਓ ਜੋ ਕਰਨਾ ਮੈਂ ਕਿਉਂ ਕਹਾਂ ਜੀ ਮੈਂ ਤਾਂ ਕਹਿੰਦਾ ਸਿਵਲ ਹਸਪੀਟਲ ਪੋਸਟ ਮਾਰਡਮ ਹੋਣਾ ਉੱਥੇ ਚੱਲੋ ਜੀ ਅੱਛਾ ਤੁਸੀਂ ਉੱਥੇ ਨਹੀਂ ਕਿਹਾ ਰਿਹਾ ਮੈਂ ਬਿਲਕੁਲ ਨਹੀਂ ਜੀ ਮੈਂ ਕਿਉਂ ਕਹਾਂ ਇੰਨੀ ਗੱਲ ਉਹ ਕਹਿ ਰਿਹਾ ਇੱਥੇ ਪੈਸੇ ਲੈ ਲਓ ਜੋ ਮੈਂ ਕਿਉਂ ਕਹਾਂ ਮੈਂ ਮੈ ਤਾਂ ਚ ਗੱਲ ਲਿਓਣਾ ਜੋ ਮੈਨੂੰ ਹੁਕਮ ਹੋਊ ਮੈਂ ਕਰ ਦੂੰਗਾ ਜੀ ਹਾਂ ਸਕੂਟਰੀ ਉਹਦਾ ਚਾਂਗ ਸੁਤੰਤ ਵਿਗੰਦਾ ਕਰਕੇ ਜਦੋਂ ਸੁਤੰਤ ਵਿਗੜ ਗਿਆ ਅਹੀਂ ਜੱਪੇ ਸੜੀ ਦਰਕੀ ਦੀ ਛੱਟ ਲੱਗ ਗਈ ਜੀ ਅੱਛਾ ਹਾਂ ਜੋ ਇਹਨਾ ਮੈਨੂੰ ਲਿਖਾਇਆ ਮੈਂ ਕਾਰਵਾਈ ਕਰ ਦਿੱਤੀ ਅੱਛਾ ਤੇ ਉਹ ਕਹਿ ਰਹੇ ਕਿ ਨਾ ਆਪ ਬੋਲ ਸਕਦਾ ਕਿ ਨਾ ਮਰਾ ਇਰਾਮਾ ਕਰਾ ਰਹੀ ਹੈ ਮੈਨੂੰ ਕੋਈ ਮੈਨੂੰ ਕੀ ਲੋੜ ਹੈ ਜੀ ਮੈਂ ਕੋ ਰਾਜੀ ਨਾਮ ਕਰਾਉ ਮੈਨੂੰ ਕੋਈ ਜ਼ਰੂਰਤ ਨਹੀਂ ਨਹੀਂ ਤੁਸੀਂ ਕੋਈ ਰਾਜੀ ਨਾਮ ਨਹੀਂ ਕਰਾ ਰਹੇ ਨਾ ਬਿਲਕੁਲ ਨਹੀਂ ਮੈਂ ਕੋ ਰਾਜੀ ਨਾਮ ਕਰਾਉਂਗੀ ਉਹਨਾਂ ਦੇ ਉਹਨਾਂ ਦੇ ਗਵਾਂਡੀ ਉਹ ਕਹਿ ਰਹੇ ਜਿਹੜੇ ਉਹ ਮੈਂ ਉਹ ਮੈਂ ਕਰਦਾ ਗੱਲ ਬਿਲਕੁਲ ਮੈਨ ਪੇ ਤੁਸੀਂ ਪਰਚਾ ਕਿਉਂ ਨਹੀਂ ਦਰਜ ਕਰ ਰਹੇ ਇਹਨਾਂ ਦੇ ਦੇਖੋ ਕਰੋ 1.5 ਬਿਆਨ ਦੇਣ ਦੇਲ ਦੇਉਣ ਦੀ ਮੈਂ ਪਰਚਾ ਦਰਜ ਕਰਾਉਣਾ ਸਮਾਨਾ ਕਰੋ ਜੋ ਜਾਂ 1.5 ਜਿਹੜਾ ਪਰਚਾ ਦੇਖਿਆ ਜੋ 2 ਘੰਟੇ ਦਾ ਵੀ ਮੌਕਾ ਹੋਗਾ ਜੀ ਜੋ ਮੈਨੂੰ ਬਿਆਨ ਲਿਖਾਉਣਗੇ ਲਿਖਾਉਣੇ ਬਿਆਨ ਲਿਖੋ ਬਿਆਨ ਕਰ ਵੀ ਕਰਾਉਣਗੇ ਮੈਸੇਜ ਕਰ ਵੀ ਕਰ ਦਿਓ ਦੇਖੋ ਬਿਆਨ ਐਕਸੀਡੈਂਟ ਕਿੱਥੇ ਹੋਇਆ ਸੀ ਕਿਰਨਾਲ ਹੋਇਆ ਸੀ ਮੈਨੂੰ ਮੈਂ ਮੈਨੂੰ ਐਕਸੀਡੈਂਟ ਬਾਰੇ ਕੋਈ ਨੌਜ ਨਹੀਂ ਹੈਗੀ ਜੀ ਮੈਨੂੰ ਡੈੱਡ ਬੋਡੀ ਜੀ ਉੱਥੇ ਮਿਲੀ ਆ ਹਸਪੀਟਲ ਵਿੱਚ ਮੈਂ ਉੱਥੇ ਗਿਆ ਇਹਨਾਂ ਦੀ ਲੜਕੀ ਦੀ ਮੌਤ ਹੋਈ ਸੀ ਤੇ ਕੁੜੀ ਦੀ ਕੁੜੀ ਦੀ ਮੌਤ ਕਿੰਨੀ ਹੋਈ ਸੀ 19 19 ਤਰੀਕ ਨੂੰ ਅੱਛਾ ਤੇ ਅੱਜ 19 ਚਾਰ ਨੂੰ ਤੇ ਮਦਦ ਦੀ ਮਦਦ ਦੀ ਅੱਜ ਹੀ ਹੈ 12:05 ਕੀ ਨਾਮ ਹੈ ਤੇ